ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗਿਆ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਅੱਜ ਮੌਸਮ ਹੈਗਾ ਜੀ ਬਹੁਤ ਹੀ ਵਧੀਆ ਬਣਿਆ ਹੋਇਆ, ਥੋੜੀ ਥੋੜੀ ਬੂੰਦਾਂ ਪਾਣੀ ਜੋ ਮ- ਮੀਂਹ ਪਿਆ ਥੋੜਾ ਥੋੜਾ। ਤੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਅੱਜ ਮੀਂਹ ਪਿਆ ਸਾਨੂੰ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਪਰ ਥੋ- ਸਾਡੇ ਜਾਣੀ ਕਿ 5-10 ਮਿੰਟ ਹੀ ਪਿਆ ਜੀ, ਜ਼ਿਆਦਾ ਨਹੀਂ ਪਿਆ, ਪਰ ਪਿਆ ਜ਼ਰੂਰ ਹੈ ਜੀ। ਥੋੜੀ ਠੰਡ ਜੀ ਜਾਣੀ ਕਿ ਕਰ ਗਿਆ ਤਾਂ ਤੇ ਹੁਣ ਘਬਰਾਹਟ ਜੀ ਹੋ ਗਈ ਹੈ ਜੀ, ਕਿਉਂਕਿ ਗੁੰਮਸੁੰਮ ਜਿਹਾ ਹੋ ਗਿਆ ਮੌਸਮ, ਨਾ ਹਵਾ ਚੱਲ ਰਹੀ ਆ। ਤੇ ਸਾਨੂੰ ਆਪਣੇ ਕਮੈਂਟ ਜ਼ਰੂਰ ਦੇ ਦਿਓ ਕਿ ਕਿਹੜੇ ਕਿਹੜੇ ਇਲਾਕਿਆਂ 'ਚ ਮੀਂਹ ਪਿਆ। ਤੇ ਸ਼ੁਕਰ ਹੈ ਜੀ ਪ੍ਰਮਾਤਮਾ ਦਾ। ਤੇ ਹੁਣ ਤੁਸੀਂ ਕਹੋਗੇ ਸ਼ੁਕਰ ਕਾਹਦਾ ਜੀ, ਚਰਨਜੀਤ ਕੌਰ ਤੇ ਮਨਿੰਦਰ ਪਹੁੰਚੇ ਨੇ ਜੀ ਘਰੇ ਤੇ ਸਾਲਾ ਵੀ ਨਾਲੇ ਪਹੁੰਚਿਆ ਤੇ ਇਹਨਾਂ ਦਾ ਧੰਨਵਾਦ ਹੈ ਜੀ, ਇਹ ਡਿਊਟੀ ਪਰ ਪਹੁੰਚੇ। ਤੇ ਹੁਣ ਸ਼ਾਇਦ ਮੈਨੂੰ ਮਾੜਾ ਮੋਟਾ ਹੁਣ ਰੈਸਟ, ਘੁੰਮਣਾ ਫਿਰਨਾ ਹੋ ਜਾਊਗਾ, ਕਿਉਂਕਿ ਮੈਂ ਖੜੇ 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 ਜੀ ਮੁਲਾਕਾਤ ਕਰਾਉਂਦੇ ਆਪਾਂ ਇਹਨਾਂ ਦੀ।
ਨਹੀਂ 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 ਘੁੰਮਣਾ ਫਿਰਨਾ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਕਹਿੰਦੇ ਉਹਦੇ ਪੇਕਿਆਂ ਤੋਂ ਆਉਣ ਨੂੰ ਦਿਲ ਤਾਂ ਕਰਦਾ ਨਹੀਂ, ਹੁਣ ਕਰੀਏ ਕਿਆ? ਜਦ ਕਹਿੰਦੇ ਬੰਦਾ ਨਾ ਕਬੀਲਦਾਰੀਆਂ 'ਚ ਜਦ ਫਿਰ ਕਹਿੰਦੇ ਵੀ ਸਹੁਰਿਆਂ 'ਚ ਵੱਜ ਜਾਂਦਾ ਹੈ, ਫਿਰ ਆਉਣਾ ਪੈਂਦਾ। ਫਸ ਵੀ ਕਿਆ ਕਰੀ, ਜਦ ਹੁਣ ਆਪਣਾ ਘਰ ਆ, ਘਰ ਵੀ ਦੇਖਣਾ ਜ਼ਰੂਰੀ ਆ। ਇਹ ਸਾਲ ਬਾਅਦ ਛੁੱਟੀਆਂ ਇੰਨੀਆਂ ਕੁ ਮਿਲ ਜਾਂਦੀ, ਉਹ ਵੀ ਬਹੁਤ ਧੰਨਵਾਦ ਮਨਿੰਦਰ ਜਿਹੜੇ ਸਾਨੂੰ ਦੋ ਚਾਰ ਦਿਨ ਵੱਧ ਛੱਡਤਾ।
ਧੰਨਵਾਦ ਤਾਂ ਪਹਿਲਾਂ ਬੀਬੀ ਦਾ ਜਿਹੜੀ ਮੈਨੂੰ ਰੋਟੀ ਪਾਣੀ ਦੇ ਦਿੰਦੀ ਆ।
ਚੱਲ ਹਾਂ।
ਜੇ ਰੋਟੀ ਪਾਣੀ ਨਾ ਦਿੰਦੀ ਮੈਂ ਤੈਨੂੰ ਕਿੱਥੋਂ ਭੇਜ ਦੇਵਾਂ?
ਚੱਲ ਕੋਈ ਨਾ, ਉਹ ਤਾਂ ਹੁਣ ਦੇਣਾ ਹੀ ਪੈਣਾ ਜਾਂ ਤੁਸੀਂ ਰਹਿਣਾ ਹੈ।
ਨਹੀਂ, ਮੈਂ ਉਹ ਗੱਲ ਕਰ ਹੂੰ ਹੂੰ।
ਤੇ ਮੇਰੀ ਗੱਲ ਸੁਣੋ ਤੇ ਮੈਂ ਤਾਂ ਤੁਹਾਨੂੰ ਕਿਹਾ ਸੀ ਨਾ ਵੀ ਤੁਸੀਂ ਖੇਚਣ ਨਾ ਦਿਓ, ਤੁਸੀਂ ਬਣਾ ਲੈਂਦੇ ਆ ਵੀ ਤੁਸੀਂ ਬਣਾ ਵੀ ਸਕਦੇ ਆ।
ਮੈਂ ਇਹਦੀ ਗੱਲ ਸੁਣ ਲੈ, ਮੈਂ ਇੱਕ ਦਿਨ ਬੀਬੀ ਕੋ ਗਿਆ, ਮੈਂ ਬੀਬੀ ਨੂੰ ਕਿਹਾ ਬੀਬੀ ਸਬਜ਼ੀ ਤਾਂ ਬਣਾਈ ਹੈ, ਮੈਨੂੰ ਸਬਜ਼ੀ ਦੇ। ਤੇ ਮੈਨੂੰ ਕਹਿੰਦੀ ਰੋਟੀ, ਮੈਂ ਕਿਹਾ ਰੋਟੀ ਮੈਂ ਬਣਾ ਲੈਣੀ। ਤੇ ਉਹਨੇ ਲੈਂਦੀ ਸਾਰੇ ਮੈਨੂੰ ਕਿਹਾ, ਕਹਿੰਦੀ ਕੋਈ ਗੱਲ ਨਹੀਂ, ਜੇ ਚਰਨਜੀਤ ਗਈ ਹੋਈ ਆ ਤਾਂ ਮੈਂ ਤਾਂ ਬੈਠੀ ਆ ਨਾ ਹਲੇ, ਵੀ ਜਦ ਤੱਕ ਮੇਰੀਆਂ ਚੱਲਦੀਆਂ ਮੈਂ ਤੈਨੂੰ ਰੋਟੀ ਆਪ ਬਣਾ ਕੇ ਦਊਂਗੀ।
ਠੀਕ
ਤੇ ਮੈਂ ਕਿਹਾ ਵੀ ਚਲੋ ਇਹ ਵੀ ਗੱਲ ਠੀਕ ਹੈ ਬੀਬੀ ਦੀ।
ਹੂੰ ਠੀਕ ਆ, ਵਧੀਆ।
ਕਿਆ ਹੂੰ
ਤੇ ਹੁਣ ਸਾਨੂੰ ਫੇਰ ਥੋੜੀ ਛੁੱਟੀਆਂ ਦੇ ਦਿਓ।
ਇਹ ਤਾਂ ਹੀ ਛੁੱਟੀਆਂ ਨਾਨੀ ਰੱਜ ਦੇ ਇੱਧਰ ਸਾਲਾ ਵੀ ਪਹੁੰਚਿਆ ਹੈ ਮੇਰਾ ਬਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਹਾਂ ਇਹ ਹੁੰਦੀ ਆ ਫਤਿਹ।
ਫਿਰ ਅਸੀਂ ਆਏ ਅੱਜ ਇੱਕ ਮਹੀਨੇ ਤੋਂ ਬਾਅਦ।
ਇੱਕ ਮਹੀਨੇ ਤੋਂ ਬਾਅਦ
ਇਹਦਾ ਤਾਂ ਇੰਨਾ ਜੀ ਲੱਗਿਆ ਹੋਇਆ, ਅੱਜ ਹੀ ਰੋਣ ਲੱਗ ਗਿਆ ਇਹ।
ਹਾਂ।
ਇਹ ਮਿਲ ਕੇ ਵੀ ਆਇਆ, ਇਹ ਦੇਖ ਮਿਲ ਕੇ ਵੀ ਆਇਆ ਆ ਤੇ ਆਪਣੇ ਦੋਸਤਾਂ ਨੂੰ ਤੇ ਕਹਿ ਕੇ ਦੋਸਤਾਂ ਨੂੰ ਤੇ ਕਹਿ ਕੇ ਆਇਆ ਵੀ ਮੈਂ ਮੁੜ ਕੇ ਆ ਜਾਣਾ।
ਮੁਲਕੇ ਵੀ ਆਇਆ ਠੀਕ ਆ ਅੱਛਾ। ਦੋਸਤੀਆਂ ਨੂੰ ਅੱਛਾ।
ਮੈਨੂੰ ਕਹਿੰਦਾ ਤੂੰ ਚਲੇ ਜਾ, ਤੈਨੂੰ ਕੰਮ ਆ, ਮੈਂ ਉਰੀ ਰਹਿਣਾ।
ਥੋੜਾ ਮੈਨੂੰ ਐਂ ਦੱਸ ਵੀ ਤੈਨੂੰ ਜਾ ਕੇ ਪੇਕੇ ਦੇ ਵਿੱਚ ਬਿੱਟੂ ਇਹਨੂੰ ਥੋੜਾ ਜਿਹਾ ਦਿਮਾਗ 'ਚ ਥੋੜੀ ਜਿਹੀ ਹੋਣੀ ਹੋਣ ਲੱਗ ਗਈ।
ਹੋ ਹੀ ਜਾਂਦਾ ਫਿਰ
ਪਾਪਾ ਦੇਖੋ ਆ ਦੇਖ ਲੈ
ਹਨਾ ਬ- ਬੌਂਦਲੀ ਹੋਈ ਆ ਨਾ। ਫ਼ਰਕ ਪੈ ਜਾਂਦਾ ਬਾਈ ਪੜ੍ਹੇ ਲਿਖੇ ਦਾ।
ਚੁੱਪ ਕਰੋ ਪਾ ਦੇਖੋ ਤੁਹਾਡੀ ਗੱਲ ਆ। ਹੁਣ ਇਹ ਮੇਰਾ ਵੀਰਾ ਚਾਚੂ ਉਹ ਕੌਣ ਤੇ ਉਹ ਦਾਦਾ ਦਾ ਮੇਰਾ ਜਿਹੜੇ ਪਾਪਾ ਦੇ ਉਹ ਆੜੀਆਂ ਨਾ ਦਾ- ਦਾਦਾ।
ਡੈਡੀ।
ਜਿਹੜਾ ਡੈਡੀ। ਕਿਹੜਾ ਡੈਡੀ ਹੁੰਦਾ ਤਾ? ਉਹ ਦੂਆ ਡੈਡੀ ਵੀਰਾ ਚਾ ਵੀਰਾ ਡੈ- daddy.
ਨਹੀਂ ਉਹ Major daddy major ਦਾਦੂ।
Major daddy ਮੇਜਰ ਦਾਦੂ ਜਿਹੜਾ ਰਹਿੰਦਾ ਹੁੰਦਾ ਨੇ ਉਹਨਾਂ ਦੇ। ਉਹ ਭਾਈ ਉਹ ਭਾਈ ਆ ਗਏ।
ਵੀਰਾ ਚਾ ਦਾਦੂ।
ਉਹ ਮੇਰੀ ਭੂਈ ਵੀ ਆ ਗਈ ਔਰ ਉਹ ਵੀ ਆ ਗਏ।
ਇਹ ਕਿੱਥੇ ਕਰਾਰੀ ਡਾਈ ਫਰੀ ਜਾਂਦਾ?
ਪਤਾ ਨਹੀਂ ਮੈਨੂੰ
ਮੈਂ ਤੁਹਾਨੂੰ ਦੱਸਣੀ ਆ। ਫਿਰ ਇਸ ਤੋਂ ਬਾਅਦ ਅਸੀਂ ਗਏ ਹੋਏ ਤੇ ਖੇੜੀ ਮਾਮਾ ਹਨਾ। ਫਿਰ ਇਹ ਮੈਂ ਮੰਮ- ਮੈਂ ਪਾਪਾ ਨੂੰ ਫੋਨ ਕਰਿਆ।
ਲੈ।
ਮੈਂ ਕਿਹਾ ਕਿੱਥੇ ਆ? ਤੁਸੀਂ ਕਹਿੰਦਾ ਫਿਲਮ ਚ ਆ। ਫਿਰ ਮੈਨੂੰ ਆਂਦੇ ਲੈ ਕੇ ਗਏ ਦੱਸੋ ਦੱਸੋ ਦੱਸੋ
ਹਾਂ ਉਧਰ ਰੋਪੜ ਵਾਲੀ ਗੱਲ ਯਾਦ ਆ ਗਈ।
ਅੱਛਾ।
ਦੱਸੋ ਹੁਣ, ਦੱਸੋ
ਹਾਂ ਉਹਦੀ ਗੱਲ ਉਹਦਾ ਦਿਮਾਗ ਐਵੇਂ ਨਹੀਂ ਹੈਗਾ।
ਅੱਛਾ ਮੈਂ ਦਾਦਾ ਉੱਤੇ ਬੈਠਦਾ ਨਾ। ਗੱਲ ਸੁਣ ਮੇਰੀ ਇੱਕ ਧਿਆਨ ਨਾਲ।
ਸਾਡੇ ਆਏ ਤਾਂ ਤੁਸੀਂ ਫਿਲਮਾਂ ਨਹੀਂ ਦੇਖਦੇ ਸਾਨੂੰ ਕਦੇ ਸਿਲਮਾ ਨਹੀਂ ਦਿਖਾਇਆ ਹੁਣ ਤੱਕ 12 13 ਸਾਲਾਂ 'ਚ।
ਪਹਿਲਾਂ ਗੱਲ ਤਾਂ ਸੁਣ ਲੈ 12 ਸਾਲ ਚ।
ਸਾਡੇ ਮਗਰ ਤੋਂ ਸਿਲਮੇ ਦੇਖੇ ਜਾਂਦੇ ਨੇ।
ਮੈਨੂੰ ਦੱਸੋ ਮੈਂ ਦੱਸ
ਮਨਿੰਦਰ ਤੇ ਆਪਣੀ ਮੰਮੀ ਚੁੱਪ ਤਾਂ ਕਰਾ ਯਾਰ ਤਾਂ ਹੀ ਮੈਂ
ਕਾਹਤੇ
ਹਾਂ ਚੁੱਪ
ਦੱਸੂਗਾ।
ਕਰੀ ਚੁੱਪ?
ਕਰ
ਵੀ 12 ਸਾਲ ਵਿੱਚ ਮੈਂ ਤਾਂ ਹੁਣ ਤੱਕ ਸਿਲਮਾ ਨਹੀਂ ਦੇਖਿਆ।
ਚੁੱਪ ਕਰ ਬਸ, ਚੁੱਪ ਕਰ ਚੁੱਪ ਕਰ ਚਲੋ
ਹਾਂ।
ਹਾਂ ਬੈਠ।
ਦੱਸੋ ਹੁਣ ਦੱਸੋ
ਦੱਸੋ ਹੁਣ ਦੱਸੋ। ਪ੍ਰਧਾਨ ਜੀ।
ਮੈਨੂੰ ਇੱਕ ਗੱਲ ਦੱਸ ਤੂੰ ਨਾਨਕੇ ਗਿਆ ਤਾਂ?
ਹਾਂਜੀ। ਹਾਂਜੀ ਹਾਂਜੀ
ਉੱਥੇ ਪੀਜ਼ਾ ਖਾਦਾ ਤਾਂ?
ਬਸ ਇੱਕ ਹੀ ਟੁਕੜਾ ਖਾਦਾ ਮੈਂ ਤਾਂ ਅਹ ਦੋ ਟੁਕੜੇ ਖਾਦੇ ਆ।
ਆ ਝੂਠ ਝੂਠ ਝੂਠ। ਆ ਝੂਠ ਦੋ ਤੇ ਆ ਗਿਆ ਹੌਲੀ ਹੌਲੀ ਦੇਖਿਓ।
ਬਸ
ਚੱਲ ਦੋ ਖਾਦੇ ਆ ਚਾਹੇ ਇੱਕ ਖਾਦਾ
ਐ ਨਾ ਪਤਾ ਮੰਮੀ ਨੇ ਪਤਾ ਕਿੰਨੇ ਖਾਦੇ ਆ ਦੋ ਪੀਜ਼ੇ ਦੋ ਡੱਬੇ
ਅੱਛਾ।
ਵੀ ਖਾਣੇ ਕੀ?
ਮੈंने ਇੱਕ ਇੱਕ ਵੀ ਨਹੀਂ ਖਾਇਆ ਐ ਉਹ ਕੌਣ ਤਾਂ
ਮਾਮਾ ਲੈ ਕੇ ਦੇਖਣ ਨੂੰ ਲੈ ਕੇ ਖਾਣ ਨੂੰ ਲੈ ਕੇ
ਉਹ ਗੱਲ ਸੁਣ ਮੇਰੀ ਇੱਧਰ ਨੂੰ।
ਮੰਮਾ ਅ, ਦੇਖੋ ਦੇਖੋ ਪਹਿਲੇ ਦੋ ਮਿੰਟ ਖੜ ਜਾਓ ਖੜ ਜਾਓ ਖੜ ਜਾਓ ਫੇਰ ਮੰਮਾ ਉਹ ਕੌਣ ਤਾਂ ਗੌਰੀ ਚਾਚੂ ਮਾਮੇ ਦਾ ਜਿਹੜਾ ਮਾਮਾ ਮਾਮਾ ਲੱਡੂ ਮਾਮੇ ਦਾ ਕੌਣ ਆ ਉਹ
ਗੱਲ ਸੁਣ ਸਿਲਮੇ ਵਾਲੀ ਗੱਲ ਸੁਣ।
ਹਮ, ਆੜੀ ਆ।
ਮਾਮਾ ਕਿਹੜਾ ਉਹ ਸੁੱਖੀ ਮਾਮਾ ਜਾਂ ਕਿਆ ਕਹਿੰਦੇ ਉਹਨੂੰ ਸੁੱਖੀ ਖੱਬੂ ਮਾਮੂ।
ਖੱਬੂ ਮਾਮੂ।
ਉਹ ਆ ਗਿਆ ਬਾਈ। ਮੰਮਾ ਝੂਠ ਨਾ ਬੋਲੀ ਇੱਕ ਗੱਲ ਚ। ਉਹਨੇ ਲਿਆਤਾ ਕਹਿੰਦੀ ਲੱਡੂ ਮਾਮੇ ਨੇ ਲਿਆਤਾ ਬਾਈ ਮਾਪਾ ਇੱਕ ਗੱਲ ਹੋਰ ਆ ਅਸੀਂ ਮੁਰਗਾ ਲੜਾਇਆ ਤਾਂ ਹਨਾ? ਅ- ਅਸੀਂ ਮੁਰਗਾ ਲੜਾਇਆ ਤਾਂ
ਐ ਤੈਂ ਨਾਨਕੇ ਜਣੀ ਕਿ ਆਹੀ ਕੋ ਸਿੱਖਿਆ ਹੈ।
ਪਤਾ
ਹਾਂ।
ਸਿਆੜੀਆਂ ਨੇ ਲਿਆਂਦੇ ਤੀ ਇਹ ਦੇ- ਖੇਲਣਾ ਤਾਂ ਹੁਣ ਆਏਗਾ ਵੀ ਜਿਹੜੀ ਚੀਜ਼ ਨਿਆਣੇ ਦੇ ਦੇ।
ਪੜਿਆ ਵੀ ਆ
ਅੱਛਾ ਵੀ ਆ ਮੁੜ ਕੇ ਲੜਾ ਲਾ ਇਹ ਖੇਲਣਾ ਹੋ ਗਿਆ ਹੈ।
ਇੱਕ
ਨਹੀਂ ਦੇਖਦੇ ਤੀ ਇਹ ਉਹਨਾਂ ਮੈਂ ਰੱਖੇ
ਅੱਛਾ।
ਹਾਂ ਪਾਪਾ ਇੱਕ ਖੁਸ਼ੀ ਹੋਰ ਆ
ਹੋਏ ਨੇ।
ਖੁਸ਼ੀ ਹੋ ਰਾ
ਹਾਂਜੀ
ਵੀਰਾ ਦਾਦੂ ਆ ਗਿਆ
ਮੈਨੂੰ ਕਾਹਦੀ ਖੁਸ਼ੀ?
ਉਹ ਦੇਖੋ
ਯਾਦ ਕਰੇ ਤੇ। ਉਹਨੂੰ ਦੇਖਦੇ ਆ।
ਚਾਹ ਹੈਗੀ ਆ? ਚਾਹ ਹੈਗੀ ਆ?
ਨਾ।
ਚਾਹ ਬਣਾ ਲਾ ਘੁੱਟ ਮੰਗੂਗਾ ਅੱਗੇ।
ਦੇਖੋ। ਫਿਰ
ਵਿਚਾਰਾ ਆ ਜਾਂਦਾ ਮੇਰੇ ਕੋਲ ਆ ਟਾਈਮ ਚਾਚਾ ਹਾਂ।
ਕਿਆ ਤਾਂ ਮੈਂ ਆਹੋ ਫਿਰ ਇਸ ਤੋਂ
ਤੁਸੀਂ ਸਾਰੀ ਗੱਲਾਂ ਛੱਡੋ ਖੁਸ਼ੀ
ਖੁਸ਼ੀ ਦੀ ਗੱਲ।
ਆ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਫਿਰ ਕਿਆ ਤਾ
ਦੀ ਗੱਲ ਆ।
ਤੇ ਤੂੰ ਸਿਨੇਮੇ ਦੀ ਗੱਲ ਸੁਣ ਲੈ ਮੇਰੀ ਇੱਕ ਧਿਆਨ ਨਾਲ। ਜਦ ਤੁਸੀਂ ਉੱਥੇ ਕਿਹੜੀ ਬਰਗਰ ਨਿਊਡਲ ਪੀਜੇ ਖਾਂਦੇ ਆ ਕਿਆ ਮੈਂ ਮੇਰੀ ਗੱਲ ਸੁਣ ਲਈ ਪਹਿਲਾਂ।
ਨਾ ਹਾਂਜੀ ਹਾਂਜੀ ਹਾਂਜੀ
ਪਹਿਲਾਂ ਪਾਪਾ ਦੀ ਗੱਲ ਸੁਣੀ ਫੇਰ ਟੋਕ ਟਕੀਆ ਕਰੀ। ਪਹਿਲਾਂ ਬੜੇ ਦੀ ਇੱਜ਼ਤ ਤੇਰੀ ਗੱਲ ਪੂਰੀ ਹੋ ਗਈ ਹੁਣ ਮੇਰੀ ਹੋ ਜਾਣ ਦੀ। ਕਿਆ ਮੇਰਾ ਕੋਈ ਫਰਜ਼ ਨਹੀਂ ਬਣਦਾ ਵੀ ਮੈਂ ਮਾੜਾ ਮੋਟਾ ਕੋਈ ਖਰਚਾ ਪਾਣੀ ਕਰ ਨਹੀਂ ਸਕਦਾ?
ਹਾਂਜੀ ਹਾਂਜੀ।
ਫਿਰ ਮੇਰਾ ਫਰਜ਼ ਨਹੀਂ ਬਣਦਾ ਵੀ ਮੈਂ ਆਪਣੇ ਸ਼ੌਂਕ ਪੂਰੇ ਕਰਾਂ।
ਜ਼ਰੂਰ ਜ਼ਰੂਰ।
ਹੈਂ?
ਜ਼ਰੂਰ।
ਹਾਂਜੀ ਹਾਂਜੀ।
ਫਿਰ ਬਸ ਫਿਰ ਤੂੰ ਕੀ ਮੈਂ- ਮੈਨੂੰ ਕਹਿਣਾ ਤੁਸੀਂ ਛਿਲਮਾ ਗਏ ਕਾਤੇ ਗਏ ਮੈਂ ਤਾਂ ਜਾਊਂਗਾ।
ਔਰ ਬਾਈ ਮੈਂ ਜਾਊਂ
ਮੈਂ ਤਾਂ ਉਦਣ ਗਿਆ ਰੋਪੜ। ਹੁਣ ਮੈਂ ਜਿੱਦਣ ਤੁਸੀਂ ਹੁਣ ਦੁਬਾਰਾ ਕਹਿੰਦੇ ਤੁਸੀਂ ਫੇਰ ਖੇੜੀ ਨੂੰ ਜਾਣਾ ਆਪਾਂ ਤੁਹਾਨੂੰ ਦੱਸਦਾ ਕਾਤੇ ਜਾਣਾ ਹੈ। ਹੁਣ ਜਾਣਾ ਮੈਂ ਮੋਹਾਲੀ।
ਹੁਣ ਮੈਨੂੰ ਮੋਹਾਲੀ ਲੈ ਕੇ ਜਾਇਓ।
ਬਿਲਕੁਲ ਨਹੀਂ ਲੈ ਕੇ ਜਾਣਾ ਤੂੰ ਆਪਣੇ ਨਾਨਕਿਆਂ ਨੂੰ ਚੱਲ ਤਿੱਤਰ ਹੋ ਤੂੰ।
ਹਾਏ ਅਸੀਂ ਪਤਾ ਕੀ ਕਰਨੇ ਆ ਮੁਰਗੀ ਦੇ ਆਂਡੇ।
ਛੱਡੋ ਹੁਣ ਤੂੰ ਮੈਂ ਦੱਸ ਹਫ਼ਤੇ ਬਾਅਦ ਤੂੰ ਆਈ ਦੁਬਾਰਾ। ਆ ਮਾੜਾ ਮੋਟਾ ਹਾਲ ਤਾਂ ਦੇਖ ਕਰਦਾ।
ਦਿਖਾ ਦਿਓ ਦਿਖਾ ਇਹ ਦਿਖਾਓ ਜ਼ਰੂਰ ਵੀਡੀਓ 'ਚ।
ਹੈਂ।
ਜਿਹੜੇ ਕਹਿ ਦਿੰਦੇ ਚਰਨਜੀਤ ਸਾਹਿਬ ਜਿਹੜੀ ਬੇਲੀ ਇਹ ਮਾੜੀ ਹਾਲਤ ਦਿਖਾਓ ਮੈਨੂੰ ਲੱਗਦਾ ਨਹੀਂ ਵੀ ਜਿੱਥੇ ਵੀ ਡਿਊਟੀ ਕਰਦੇ ਵੀ ਉਹੀ ਜਗ੍ਹਾ ਉਹ ਆ ਗਈ। ਮੈਨੂੰ ਬਹੁਤ ਉੱਪਰਾ ਲੱਗ ਰਿਹਾ।
ਅੱਛਾ। ਅੱਛਾ ਠੀਕ ਹੈ।
ਹਾਂ।
ਅੱਛਾ ਮੇਰੀ ਗੱਲ ਸੁਣ ਬਿੱਟੂ ਇੱਕ ਧਿਆਨ ਦੇ ਨਾਲ।
ਹਾਂ ਦੇਖੀ ਹੁਣ ਦੇਖੀ ਹੁਣ ਦੇਖੀ।
ਇਹਦੇ ਵਿੱਚ ਚਾਹੇ ਤਾਂ ਤੁਸੀਂ ਮੇਰਾ ਝੂਠ ਮੰਨ ਲਿਓ ਚਾਹੇ ਸੱਚ ਮੰਨ ਲਿਓ। ਉਹ ਉਧਰ ਬੰਦਾ ਜਿਹੜਾ ਡਿਊਟੀ ਕਰਦਾ ਰੈਸਟੋਰੈਂਟ ਦੇ ਵਿੱਚ ਉਹਨੂੰ ਬੁਲਾ ਲਓ। ਮੈਂ ਇਹ ਦੋ ਵਾਰ ਧੋਤਾ ਦੋ ਵਾਰ ਅੰਦਰ ਤੇ ਕਿਉਂਕਿ ਘਬਰਾਹਟ ਜ਼ਿਆਦਾ ਹੁੰਦੀ ਤੀ ਮੈਂ ਕਿਹਾ ਵੀ ਚੱਲ ਮਾੜਾ ਮੋਟਾ ਠੰਡਾ ਹੋ ਜੂ। ਤੇ ਅੱਜ
ਉਹ ਆਪਣੀ ਘਬਰਾਹਟ ਵਾਸਤੇ ਕਰਿਆ ਜੀ ਤੇ ਦੂਆ ਨੰਬਰ ਤੀਵੀਂ ਲਾਉਂਦੀ ਆ ਪੋਚੇ ਤੀਵੀਂ ਘਰ ਸੰਭਾਲ ਸਕਦੀ ਤੀਵੀਂ ਤੀਵੀਂ ਹੁੰਦੀ ਆ।
ਅੱਛਾ ਜਿਹੜਾ ਧੋਤ ਭਈ ਆਊਗਾ ਉਹ ਉਹੀ ਹੋ ਜਾਂਦਾ।
ਜਿਹੜਾ ਤੁਹਾਡਾ ਕੰਮ ਆ, ਜਿਹੜਾ ਤੁਹਾਡਾ ਨਹੀਂ, ਜਿਹੜਾ ਤੁਹਾਡਾ ਕੰਮ ਆ ਤੁਹਾਨੂੰ ਇਹ ਸੱਜਦਾ ਜਿਹੜਾ ਤੀਵੀਂ ਦਾ ਕੰਮ ਆ ਤੀਵੀਂ ਨੂੰ ਇਹ ਸੱਜਦਾ।
ਤਾਂ ਹੀ ਤੈਨੂੰ ਮੈਂ ਕਹਿਣਾ ਬਾਈ ਜੀ ਤੀਮੀ ਦੇ ਕੰਮ ਤੀਮੀ ਦੇ ਹੀ ਹੁੰਨੇ ਆ।
ਹੁਣ ਤੁਸੀਂ ਦੋ ਵਾਰੀ ਧੋ ਲਿਆ ਤਾਂ ਵੀ ਤਾਂ ਕੋਈ ਨਕਸ਼ਾ ਨਹੀਂ ਬਣਿਆ ਤੁਹਾਡਾ।
ਬਿਲਕੁਲ ਨਹੀਂ ਇਹ ਗੱਲ ਝੂਠ ਆ ਸੁਣ ਲਈ ਪਹਿਲਾਂ ਗੱਲ ਤਾਂ ਸੁਣ ਲਈ।
ਹਾਂਜੀ।
ਪਰਸੋਂ ਮੈਂ ਧੋਤਾ ਤਾਂ ਕੱਲ ਮੈਂ ਕੱਲ ਮੈਂ ਪੋਚੇ ਪੂਚੇ ਲਾਤੇ ਤੇ ਕੱਲ ਤੈਨੂੰ ਪਤਾ ਕਿਆ ਗੱਲ ਆ? ਹੁਣ ਬਈ ਦੇਖ ਤੇਰੀ ਭੈਣ ਘਰ ਨਹੀਂ ਹੁੰਦੀ ਹੁਣ ਮੇਰੇ ਪਾ ਅਗਲਾ ਕਹਿੰਦਾ ਵੀ ਚੱਲ ਇਕੱਲਾ ਹੈ ਵੀ ਚੱਲ ਯਾਰ ਯਾਰੀ ਦੋਸਤੀ ਕੋਲ ਜਾਈਏ ਕਿਉਂਕਿ ਜਦ ਘਰ ਦੇ ਵਿੱਚ ਇਹ ਹੁੰਦੀ ਇਹਨੂੰ ਪਤਾ ਮੇਰੇ ਪਾ ਕਿੰਨੇ ਕੁ ਮੁੰਡੇ ਆਉਂਦੇ ਆ।
ਉਹ ਤਾਂ ਮੈਨੂੰ ਪਤਾ।
ਪਰ ਜੇ ਮੈਂ ਇਕੱਲਾ ਹੁੰਨਾ ਫੇਰ ਤਾਂ ਪਤਾ ਹੀ ਨਹੀਂ। ਆ ਭਰਿਆ ਵਾ ਉਹ ਦੇਖ ਉਧਰ ਉਹ ਦੇਖ ਕੁਰਸੀਆਂ ਦੇਖ ਲੈ ਦੋ ਉਧਰ ਨੂੰ ਗਈਆਂ ਹੋਈਆਂ ਦੋ ਉਧਰ ਨੂੰ ਫਿਰਦੀਆਂ।
ਹਾਂ ਹੁਣ ਇਹ ਵੀ ਗੱਲ ਤੁਸੀਂ ਕਹਤਾ ਨਾ ਵੀਡੀਓ 'ਚ ਜਦ ਮੈਂ ਫੋਨ ਜਦ ਜੀ ਮੈਂ ਫੋਨ ਕਰਦੀ ਹਾਂ ਜੀ ਮਨਿੰਦਰ ਡੈਡੀ ਨੂੰ ਪੁੱਛੋ ਵੀ ਤੁਸੀਂ ਮੈਂ ਕੱਲਾ ਮੇਰੇ ਕੋਲ ਜੰਗਲ 'ਚ ਕੀ ਨੇ ਆਉਣਾ ਤੁਸੀਂ ਮੈਨੂੰ ਕੱਲੇ ਨੂੰ ਛੱਡ ਕੇ ਉੱਪਰ ਵੀਡੀਓ 'ਚ ਸੱਚ ਬੋਲਦੇ।
ਰਾਤ ਨੂੰ ਰਾਤ ਨੂੰ ਨਹੀਂ ਕੋਈ ਆਉਂਦਾ ਅਗਲਾ ਕਹਿੰਦਾ ਵੀ ਰਾਤ ਨੂੰ ਅਸੀਂ ਕਿਆ ਕਰਨ ਜਾਣਾ ਬਾਈ।
ਰਾਤ ਨੂੰ ਅਗਲੇ ਨੇ ਆਪਣੇ ਘਰ ਲਈ ਪੈਣਾ ਤੁਹਾਡੀ ਚੌਕੀਦਾਰੀ ਕਰਨੀ ਕਿਤੇ।
ਨਹੀਂ ਉਹ ਗੱਲ ਕਰਦਾ ਮੈਂ ਸਵੇਰੇ ਦੁਪਹਿਰੇ ਵਿਚਾਰੇ ਉਹ ਆ ਜਾਂਦੇ ਆ ਮੇਰੇ ਕੋਲ ਚਲੋ ਮੇਰਾ ਵੀ ਸੋਹਣਾ ਟਾਈਮ ਲੰਘ ਜਾਂਦਾ ਹੈ।
ਚੱਲ।
ਤਾਂ ਕਰਕੇ ਅੱਜ ਮੇਰੇ ਤੇ ਹੋਇਆ ਨਹੀਂ ਮੈਨੂੰ ਕੰਮ ਤਾਂ
ਰਸੋਈ ਦਾ ਕੰਮ ਦੇਖ ਲਓ ਜਾ
ਪਾਪਾ
ਇੱਕ ਦੋ ਕੰਮ ਤੇ ਮੈਨੂੰ
ਕੇ ਰਸੋਈ ਧੰਨ ਧੰਨ ਕਰਾਉਂਦੀ ਆ।
ਪਾਪਾ
ਅੱਜ ਹੋ ਮੈਂ ਤੇ ਅੱਜ ਮੈਂ ਮੈਂ ਤੈਨੂੰ ਦੱਸ ਨਹੀਂ ਮੈਂ ਕੱਲ ਕੱਲ ਪਰਸੋਂ ਕਰੇ ਤੇ ਮੇਰੇ ਤੇ ਕੱਲ ਵੀ ਨਹੀਂ ਹੋਇਆ ਤੇ ਅੱਜ ਵੀ ਨਹੀਂ ਹੋਇਆ ਦੋ ਦਿਨ ਹੋ ਗਏ।
ਐਨੀ ਵਧੀਆ ਨਹੀਂ ਅੱਜ ਅੱਜ ਦੀ ਗੱਲ ਨਹੀਂ ਅੱਜ ਦੀ ਗੱਲ ਨਹੀਂ ਉਹ ਤਾਂ ਕਈ ਦਿਨ ਦੀ ਬੋਲਦੀ ਹੈ ਲੱਗਦੀ ਮੇਰੇ ਨਾਲ।
ਪਾਪਾ ਦੇਖੋ ਜੀ।
ਨਾ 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 ਸਾਰੇ ਧੋਤੇ ਆ ਮੈਂ ਅੰਦਰ।
ਇਹ ਗੱਲ ਨਹੀਂ ਹੈ।
ਸ਼ੈਂਕ ਤਾਂ ਨਹੀਂ ਧੋਤਾ ਉਦਣ
ਸਾਰਾ ਕੁਝ ਧੋਤਾ ਹੋਇਆ ਲੈ ਦੱਸ ਹੈ।
ਪਾਪਾ ਜੀ
ਹੁਣ ਮੇਰੀ ਇੱਕ ਗੱਲ ਦਾ ਜਵਾਬ ਦੇ, ਜਦ ਤੈਨੂੰ ਪਤਾ ਹੈ ਵੀ ਕੰਮ ਨਹੀਂ ਹੁੰਦੇ ਵੀ ਤੂੰ ਤੂੰ ਆਪ ਹੀ ਛੱਡ ਕੇ ਜਾਇਆ ਕਰ।
ਨਾ ਨਾ ਕਾ ਤੇ ਹੁਣ ਮੇਰੀ ਗੱਲ ਸੁਣ।
ਹਾਂ ਬਈ, ਹੈਲੋ, ਤੂੰ ਕਿਉਂ ਨਹੀਂ ਬੋਲਦਾ?
ਵੀਰ ਤੂੰ ਕਹਿ ਭੈਣ ਨੂੰ ਸਾਲ ਬਾਅਦ ਜਾਣਾ ਹੁੰਦਾ ਕੰਮ ਨਹੀਂ
ਕਹਿ ਹੁਣ ਦੇ ਜਵਾਬ ਵੀ ਭੈਣੇ ਗੱਲ ਸੁਣ ਮੇਰੀ।
ਬਈ ਸਾਲ ਬਾਅਦ ਤਾਂ ਜਾਣਾ ਹੈ ਉਹਨੇ
ਮੁੱਕਣ।
ਓਏ ਗੱਲ ਸੁਣ, ਤੂੰ ਇਹ ਗੱਲ ਕਿਉਂ ਨਹੀਂ ਕਹਿੰਦਾ ਵੀ ਗੱਲ ਸੁਣ ਮੇਰੀ ਭੈਣੇ, ਇੰਨਾ ਥੋੜਾ ਵੀ ਤੈਨੂੰ ਜੀਜਾ ਭੇਜ ਦਿੰਦਾ ਬਈ।
ਲੈ ਭੇਜਣਾ ਨਹੀਂ
ਨਹੀਂ ਉਹਨੂੰ ਨਹੀਂ ਪਤਾ,
ਭੇਜਣਾ ਨਹੀਂ।
ਹਾਂ ਜੇ ਵਿਆਹ ਕੇ ਆ ਗਈ ਵਿਆਹ ਕੇ ਆ ਗਈ ਤਾਂ ਤੁਹਾਡੇ ਕੋਲੇ ਰਹਿਣਾ ਹੈ।
ਨਹੀਂ ਭੇਜਣਾ ਫੇ ਕੰਮ ਵੀ ਨਹੀਂ ਕਰਨੇ ਨੇ। ਫੇ ਮੇਰੀ ਗੱਲ ਸੁਣ, ਖੜਾਰਾ ਜੇ ਘਰ ਦੇ ਵਿੱਚ ਪੈ ਗਿਆ ਤਾਂ ਭਾਈ ਇਹੀ ਠੀਕ ਕਰੂ।
ਮੈਂ ਤਾਂ ਤੁਹਾਨੂੰ ਕਿਹਾ ਹੀ ਨਹੀਂ ਵੀ ਮੈਂ ਚੱਕਣਾ ਨਹੀਂ ਮੈਂ ਉਹ ਗੱਲ ਕਰਦੇ ਵੀ ਜੇ ਵਿਆਹ ਕੇ ਆ ਗਈ ਤਾਂ ਮਤਲਬ ਬੰਦ- ਵੀ ਜਿੰਦੇ ਲਾ ਕੇ ਵੀ ਜਾਣਾ ਹੀ ਨਹੀਂ।
ਜਿੰਦੇ ਲਾ ਕੇ ਰੱਖਣਾ
ਜਿੰਦੇ ਦਾ ਮਤਲਬ ਤਾਂ ਨਹੀਂ ਮੈਂ ਕਿਹਾ ਲਾਉਣ ਨੂੰ, ਮੈਂ ਇਹ ਗੱਲ ਕਹਿਆ ਵੀ ਕਿਸੇ ਚੀਜ਼ ਦੀ ਹੱਦ ਹੁੰਦੀ ਆ, ਇਹ ਤਾਂ ਹੱਦ ਤੋਂ ਵੀ ਬੇਹੱਦ ਹੋ ਗਈ।
ਹਾਂ। ਹੁਣ ਨਹੀਂ ਤੁਸੀਂ ਇਹ ਗੱਲ ਨੂੰ ਤੁਸੀਂ ਰੋਕ
ਨਹੀਂ ਨਹੀਂ ਇਹ ਤਾਂ ਸਾਲ ਬਾਅਦ ਤਾਂ ਸਾਲ ਬਾਅਦ ਤਾਂ ਗਈ
ਆ
ਨਹੀਂ ਹੁਣ ਸਾਡੇ ਘਰ ਕੋਈ ਕੋਈ ਖੁਸ਼ੀ ਆਉਣੀ ਆ ਹੁਣ ਤੁਸੀਂ ਸਾਨੂੰ ਰੋਕ ਹੀ ਨਹੀਂ ਸਕਦੇ।
ਹਾਂ
ਪਾਪਾ ਜੀ
ਨਹੀਂ ਉਹ ਖੁਸ਼ੀ ਵੀ ਦੱਸ ਦੋ।
ਹੁਣ ਤਾਂ ਜਿਹੜਾ ਬੈਗ ਬੈਗ ਬੁੱਕ ਛੱਡ ਕੇ ਆਏ ਆ ਵੀ ਸਾਨੂੰ ਬੰਦਾ ਜਿੰਦੇ ਲਾ ਲਾ ਲਵੇ।
ਪਾਪਾ ਜੀ ਇੱਕ ਸਹੀ ਆ ਵੈਸੇ ਪਾਪਾ ਚੁੱਪ ਕਰ
ਹਾਂ।
ਨਹੀਂ ਮੈਨੂੰ ਸਮਝਾ ਤਾਂ ਦੋ ਖੁਸ਼ੀ ਕਾਹਦੀ ਵੀ।
ਹੁਣ ਭਾਈ ਆ ਮੇਰੇ ਬੜੇ ਭਾਈ ਵਾਸਤੇ ਕੁੜੀ ਦੇਖਣ ਲੱਗੇ ਅਸੀਂ।
ਆਏ ਹਾਏ,
ਪਾਪਾ
ਤੇ ਅਸੀਂ ਕਰਦੇ ਥੋੜੀ ਜਿਹੀ ਤਿਆਰੀ ਘਰ ਵਿੱਚ ਹੋਣੀ ਵੀ ਚਾਹੀਦੀ ਆ।
ਹਾਂ ਹਾਂ,
ਪਾਪਾ ਜੀ
ਕਿਉਂਕਿ ਕਹਿੰਦੇ ਭੈਣ ਭਾਈ ਦਾ ਰਿਸ਼ਤਾ ਜੇ ਜੋੜਨਾ ਤਾਂ ਸਭ ਕੁਝ ਦੇਖਣਾ ਪੈਂਦਾ। ਤੁਹਾਨੂੰ ਵੀ ਪਤਾ ਘਰ 'ਚ ਕਬੀਲਦਾਰੀ ਆ।
ਗੱਲ ਪਾ ਗੱਲ।
ਇਹ ਸਭ ਤੋਂ ਤੇ ਬਿੱਟੂ ਕਹਿੰਦਾ ਵੀ ਪਹਿਲਾਂ ਸਭ ਤੋਂ ਪਹਿਲਾਂ ਜਾਣਾ ਜੀਜੇ ਕੋਲ ਹਜੇ ਆਪਣੇ ਤਿੰਨਾਂ ਵਿੱਚ ਇਹ ਗੱਲ ਆ ਜਾਂ ਮੰਮੀ ਨੂੰ ਪਤਾ ਹੈ। ਤੇ ਇਹ ਕਹਿੰਦਾ ਪਹਿਲਾਂ ਭਾਜੀ ਦੀ ਸਲਾਹ ਲੈ ਕੇ ਆਉਣੀ। ਮੈਂ ਕਿਹਾ ਚੱਲੋ ਭਾਜੀ ਤੁਸੀਂ ਬਣ- ਇਹਨਾਂ ਨੂੰ ਮੈਂ ਹੁਣ ਸਾਰੀ ਰਾਤ ਮੈਂ ਨਾ ਇੰਨੀਆਂ ਸਲਾਹਾਂ ਕਰੀਆਂ ਬਿੱਟੂ ਮੈਂ ਐ ਕਰਨਾ ਬਿੱਟੂ। ਇਹਨੇ ਮੇਰੇ ਇੱਕ ਵੀ ਗੱਲ 'ਚ ਹਾਮੀ ਨਹੀਂ ਭਰੀ ਹੈਗੀ। ਤੂੰ ਘਰ ਚੱਲ ਘਰ ਜਾ ਕੇ ਹੁਣ ਤੁਹਾਡੇ ਨਾਲ ਘੰਟਾ ਹੋ ਗਿਆ ਗੱਲਾਂ ਕਰਦੇ ਰੋ ਜੀਜੇ ਐ ਕਰਨਾ ਜੀਜੇ ਐ ਕਰਨਾ ਕਿਉਂ ਭੈਣ ਭੈਣ ਕਿੱਥੇ ਗਈ?
ਅੱਛਾ ਮੈਨੂੰ ਐਂ ਦੱਸ ਇੱਕ ਗੱਲ, ਤੂੰ ਹੁਣ ਆ ਤਾਂ ਗਿਆ, ਨਾ ਕੋਈ ਡੱਬਾ ਨਾ ਕੋਈ ਮਿੱਠਾ ਮੂੰਹ ਹੈ।
ਜੀਜੇ ਸਿਰੇ ਚੜਾਊਗਾ ਤਾਂ।
ਹਲੇ ਖੜਾ ਹਲੇ ਤਾਂ ਆਪਾਂ ਗੱਲ ਕਰਨੀ ਹੈ ਜੀ ਹਲੇ ਜਾ ਕੇ।
ਹਾਂ ਸਿਰੇ ਚੜ ਕੇ ਡੱਬੇ ਨਾਲ ਲੜਾ ਦੇਣਾ ਜੀਜੇ।
ਇਹ ਡੱਬੇ ਕੀ ਫਿਰ ਤੇ ਜਾਂ ਜਿਹੜੇ ਕੋ ਮਰਜ਼ੀ ਖਾ ਲਿਓ।
ਨਹੀਂ ਕਾਸਰੇ ਚੜਾਉਣੀ ਹੈ, ਕਿੱਦਾਂ ਚੜਾਉਣੀ ਹੈ ਤੈਂ?
ਆਪਾਂ ਐਤਵਾਰ ਨੂੰ ਜਾਣਾ ਹੈ।
ਐਤਵਾਰ ਨੂੰ?
ਹੂੰ
ਤੈਂ ਬਈ ਕਿਉਂ ਦੱਸਿਆ ਮੈਨੂੰ? ਅੱਛਾ ਤੈਂ ਕਿਹਾ ਮੈਂ ਜਾ ਕੇ ਪਹਿਲਾਂ ਮਨਾਉਂਗੀ ਫਿਰ ਮੈਂ ਆ ਸਕਦੀ ਹਾਂ ਨਾ।
ਹੂੰ। ਮੈਂ ਤਾਂ ਪਹਿਲਾਂ ਮੁੜ ਜਾਣਾ ਹੁਣ ਤੁਹਾਨੂੰ ਪਤਾ ਵੀ ਘਰ ਵਿੱਚ 100 ਚੀਜ਼ਾਂ ਅਸੀਂ ਲੈਣੀ ਆ ਕੋਈ ਚੀਜ਼ ਲੈਣੀ ਆ। ਅਸੀਂ ਤਾਂ ਆਏ
ਮੁੜ ਜਾ ਬਾਈ ਤੂੰ ਹੁਣੇ ਮੁੜ ਜਾ, ਤੂੰ ਕਰਨ ਕਿਆ ਆਈ ਤੀ?
ਚੱਲੀਏ ਵੀਰੇ। ਵੀਰ ਚੱਲ ਵੀਰ ਚੱਲ ਕਦੇ ਹੀ ਮੌਕਾ ਹੁੰਦਾ ਜੇ ਕੋਈ ਕਹੇ।
ਚੱਲ ਬਈ ਲੰਘ ਜੋ ਲੰਘ ਜੋ ਲੰਘ ਜੋ ਲੰਘ ਜੋ ਲੰਘ। ਕਿਆ ਕਰਨ ਆਈ ਤੀ ਤੂੰ?
ਪਤਾ ਪਤਾ ਕਿਆ 100 ਚੀਜ਼ ਲੈਣੀ ਆ।
ਬਾ ਮਾੜਾ ਮੋਟਾ ਘਰ ਨੂੰ ਦੇਖਣ ਆਈ ਤੀ, ਮੈਂ ਦੇਖ ਕੇ ਆਵਾਂ ਵੀ ਇਹ ਹਾਲਾਤ ਕਿਆ ਬਾਈ ਇਹ ਕੋਠੀ ਦੇ।
ਹਾਂ, ਮੈਂ ਦੇਖਣਾ ਨਹੀਂ ਮੈਨੂੰ ਬੰਦੇ ਨੇ ਸਵੇਰੋਂ ਕਿਹਾ ਫੋਨ ਕਰਕੇ ਵੀ ਮੈਂ ਹੈਗਾ ਕੰਮ ਤੇ ਵੀ ਉਰੇ ਕੋਈ ਹੈ ਨਹੀਂ। ਮੈਂ ਕਿਹਾ ਚੱਲ ਥੋੜਾ ਚਿਰ ਡਿਊਟੀ ਮੇਰੀ ਸਖਤ ਆ ਸਮਝਣੀ ਵੀ ਚਾਹੀਦੀ ਜ਼ਿੰਮੇਵਾਰੀ ਸਮਝਣੀ ਚਾਹੀਦੀ।
ਹੂੰ
ਹੁਣ 5 ਵੱਜ ਗਏ 5 ਵਜੇ ਤੱਕ ਕਹਿੰਦੇ ਬੜੇ ਬੜੇ ਛੁੱਟੀ ਹੋ ਜਾਂਦੀ ਸਾਨੂੰ ਕਾਹਤੇ ਨਹੀਂ ਹੋਊਗੀ।
ਤੈਨੂੰ ਤਾਂ ਪਤਾ ਹੈਗੀ ਆ, ਮੈਂ ਹੀ ਆ ਨਾ ਮੈਨੂੰ ਨਾ ਮੈਨੂੰ ਮੇਰੀ ਗੱਲ ਸੁਣ, ਤੂੰ ਕਹਿੰਦਾ ਮੇਰੀ ਭੈਣ ਦਾ ਕਿ 365 ਦਿਨਾਂ ਬਾਅਦ ਆਉਂਦਾ ਹਨਾ, ਕਦੇ ਐ ਵੀ ਕਿਹਾ ਵੀ ਜੀਜੇ ਤੇਰਾ ਦਿਨ ਕਿੱਦਣ ਆਊਗਾ ਜਿੱਦਣ ਤੂੰ 10 ਦਿਨ ਬਾਹਰ ਲਾ ਕੇ ਆਊਂਗਾ?
ਨਾ ਲੈ ਜੇ ਛੇ ਜੇ ਸਾਲ ਬਾਅਦ ਜਾਇਆ ਹੀ
ਕਦੇ ਕਿਹਾ?
ਬਿੱਟੂ ਵੀਰ ਮੇਰੀ ਗੱਲ ਸੁਣ ਲੈ।
ਕਦੇ ਤਾਂ ਸੋਚਿਆ? ਕਰ ਜਾ, ਮੈਂ ਪਹਿਲਾਂ ਬਿੱਟੂ ਨੂੰ ਸਵਾਲ ਪਾਇਆ, ਤੈਨੂੰ ਨਹੀਂ ਪਾਇਆ, ਪਹਿਲਾਂ ਟੋਕਟ ਕੇ। ਕਦੇ ਸੋਚਿਆ ਤੈਂ ਕਦੇ ਕਿਹਾ ਵੀ ਭੈਣੇ ਮੈਨੂੰ ਇੱਕ ਗੱਲ ਦੱਸ ਵੀ ਚੱਲ ਤੈਨੂੰ ਜੀਜਾ ਸਾਲ ਬਾਅਦ ਤਾਂ ਭੇਜ ਦਿੰਦਾ ਜਿਵੇਂ ਮਰਜ਼ੀ ਆ, ਚੱਲ ਸਾਲ ਹੀ ਇਹ ਨਹੀਂ ਹੈ ਵੀ ਵਿੱਚ ਵਿਚਾਲੇ ਵੀ ਉਹ ਜਾ ਆਉਂਦੀ ਆ, ਪਰ ਕਦੇ ਤੈਂ ਸੋਚਿਆ ਵੀ ਜੀਜੇ ਤੂੰ ਯਾਰ ਕਿਵੇਂ ਰਹਿਣਾ ਇੱਥੇ, ਵੀ ਤੂੰ ਕਿਤੇ ਮਾੜਾ ਮੋਟਾ 5 ਦਿਨ 10 ਦਿਨ ਤੂੰ ਤਾਂ ਲਾਇਆ, ਤੈਂ ਕਦੇ ਕਿਹਾ?
ਤੈਂ ਕਦੇ ਕਿਹਾ ਵੀ ਹਾਂ ਜੀ, ਜੇ ਮੈਂ ਹੈਗਾ ਹੈ, ਅਸੀਂ ਆ ਜੂੰਗੇ ਵੀ ਤੂੰ ਜਾਇਆ ਜਿੱਥੇ ਘੁੰਮਣਾ ਹੈ। ਪਤਾ ਕਿਆ ਕਹੂਗਾ ਟਾਈਮ ਪਰ?
ਨਹੀਂ।
ਮੇਰਾ ਤਾਂ ਜੀ ਕੰਮ ਆ, ਮੈਂ ਤੇ ਨਹੀਂ ਆ ਹੁੰਦਾ।
ਨਹੀਂ ਨਹੀਂ ਇਹ ਗੱਲ ਗਲਤ ਆ ਜਿੱਦਣ ਤੁਸੀਂ ਜੋਹੜ ਵਾਲੀ ਗਏ ਦੀ
ਜੋੜ ਜੀ ਜੋੜ।
ਜੋਹੜ ਜੀ ਇੱਕ ਦਿਨ ਵਾਸਤੇ।
ਜੋਹੜ ਜੀ ਨਾ ਨਾ ਇੱਕ ਦਿਨ ਨਹੀਂ ਚਾਰ ਦਿਨ ਲਾ ਕੇ ਆਏ ਹੋ
ਹਾਂ ਬਈ।
ਨਾ ਇੱਕ ਦਿਨ।
ਇੱਕ ਦਿਨ ਲਾ ਕੇ
ਜਦ ਮੈਂ ਗਈ ਤੇ ਜਦ ਵੀ ਉਰੀ ਤੀ ਇਹ ਜਦ ਮੈਂ ਗਈ ਤੇ ਜਦ ਕੁੱਤੀ ਨਹੀਂ
ਜਦ ਵੀ ਉਰੀ ਦੀ ਮੈਂ।
ਨਾ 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 ਨੋ।
ਮਰੀ ਉਹ ਕੁੱਤੀ ਨਹੀਂ ਮਰੀ ਉਰੀ ਤੀ।
ਕਿੰਨੇ ਦਿਨ ਲਾਏ ਤੇਰੇ ਪੁੱਛੀ? ਦੋ ਦਿਨ।
ਜਿੰਨੇ ਦਿਨ ਐ
ਚ- ਦੋ ਦਿਨ ਨਹੀਂ ਚਾਰ ਦਿਨ ਲੱਗੇ ਸੀ ਜੀ
ਕਿਹਦੇ ਵਾਸਤੇ? ਖੜ ਜਾ।
ਘੰਟੇ ਦਾ ਘੰਟੇ।
ਕਿਹਦੇ ਵਾਸਤੇ ਲਾਏ ਤੇ?
ਚਾਰ ਦਿਨ ਲੱਗੇ ਸੀ ਜੀ
ਓਏ, ਕਿਹਦੇ ਵਾਸਤੇ ਲਾਏ ਤੇ?
ਚਾਹੇ ਜੀ
ਵੀ ਮੇਰੀ ਯਾਰ ਭੈਣ ਨਹੀਂ ਹੈਗੀ।
ਨਹੀਂ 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 ਜੀ ਜੀਜਾ ਵੀ ਜੀਜਾ ਜੀ ਇਕੱਲੇ ਨੇ
ਫਿਰ ਜੀਜੇ ਕਰਕੇ ਆ ਜੀ।
ਹੁਣ ਮੇਰੀ ਗੱਲ ਸੁਣ ਲਾ। ਅੱਜ ਪ੍ਰਮਾਤਮਾ ਨੇ ਸੁਣ ਲੈਣੀ ਹੈ ਐਤਵਾਰ ਨੂੰ ਪ੍ਰਮਾਤਮਾ ਚੰਗੀ ਚੜਾ ਦੇਵੇ, ਉਹ ਤੋਂ ਬਾਅਦ ਦੇ ਵਿੱਚ। ਮੈਂ ਵੀ ਜਾ ਕੇ ਆਉਣਾ, ਘੁੰਮ ਕੇ ਆਉਣਾ 10 ਦਿਨ 5 ਦਿਨ ਜੋਨੇ ਵੀ ਹੈ, ਮੈਂ ਲਾ ਕੇ ਆਉਣੇ ਆ।
ਹਾਂਜੀ ਮੈਂ ਰਹੂੰਗਾ
ਮੈਂ ਮਜ਼ਾਕ ਨਹੀਂ ਕਰਦਾ, ਸਾਡੀ ਸਲਾਹ ਬਣਦੀ ਆ ਹੁਣ ਮਨੀਕਰਨ ਸਾਹਿਬ ਜਾਣ ਦੀ, ਮੇਰਾ ਬਹੁਤ ਮਨ ਕਰਦਾ ਮੈਂ ਜਾਵਾਂ।
ਨਾ ਮੈਂ ਤੁਹਾਨੂੰ ਸਹੀ ਕਹਿ ਠੀਕ ਠੀਕ ਹੈ
ਕਹਿੰਦੇ ਹੁੰਦੇ ਮਨ ਦੇ ਵਿੱਚ ਮਨ ਦੀਆਂ ਗੱਲਾਂ ਨਾ ਰਹਿ ਜਾਣ।
ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਦੇ ਵਿੱਚ ਤੈਨੂੰ ਮੈਂ ਡਿਊਟੀ ਸੰਭਾਲ ਕੇ ਜਾਣੀ ਆ 2-4 ਦਿਨਾਂ ਵਾਸਤੇ, ਅਸੀਂ ਜਾਣਾ ਹੈ।
ਚਾਹੇ ਹਫਤੇ ਹੀ ਕਹਦੇ ਮੈਂ ਰਹੂੰਗਾ
ਬਾ ਠੀਕ ਹੈ। ਤੇ ਬਾਅਦ ਦੇ ਵਿੱਚ ਕਿਤੇ ਤੇਰੀ ਆਹ ਭੈਣ
ਹੁਣ ਤਾਂ ਭੁੱਲ ਗਿਆ ਬੰਦਾ।
ਨਾ ਨਾ ਨਾ
ਆ ਜਿਹੜੀ ਤੇਰੀ ਭੈਣ ਬੈਠੀ ਆ ਨਾ, ਮੈਨੂੰ ਮੇਰੀ ਗੱਲ ਸੁਣ ਲਈ ਪਹਿਲਾਂ। ਤੈਂ ਤੈਂ ਨਾ ਕਰੇ, ਪੁੱਛ ਲਾ ਹੁਣ ਮੈਨੂੰ ਗੱਲ ਕਰ ਲਾ ਵੀ ਭੈਣੇ, ਤੈਂ ਨੀ ਜੀਜੇ ਨੂੰ ਰੋਕਣਾ, ਬੋਲ।
ਕਿ ਮੈਂ ਮੈਂ ਨਹੀਂ ਰੋਕਦੀ ਵੀਰ ਮੈਂ ਨਹੀਂ ਰੋਕਦੀ ਪਰ ਬੰਦੇ ਨੇ ਵੀ ਨਹੀਂ ਟੈ ਟੈ ਕਰਨੀ ਚਾਹੇ ਦੋ ਦਿਨ ਲਾਇਆ ਚਾਹੇ ਹਫਤਾ ਚਾਹੇ 10 ਦਿਨ ਲਾਇਆ ਵੇ।
ਕਹਿ
ਹਾਂ ਬਸ ਬਸ ਬਸ।
ਠੀਕ ਆ ਇੱਥੇ ਆ ਕੇ ਨਹੀਂ ਕਹਿਣਾ ਵੀ ਤੂੰ 20 ਦਿਨ ਲਾਏ ਮੈਂ ਹੁਣ ਚਾਹੇ ਮੈਂ ਹੁਣ ਤੇਰੇ ਨਾਲ 20 ਮੈਂ ਕੱਲ੍ਹ ਨੂੰ ਜਾਂ ਪਰਸੋਂ ਕੱਲ੍ਹ ਨੂੰ ਚਲੇ ਜਾਣਾ ਆਪਾਂ ਨੇ ਚਾਹੇ ਹੁਣ ਮੈਂ ਮਹੀਨਾ ਲਾਇਆ ਉਹਦੇ ਬਾਅਦ ਤੋਰਨਾ ਜੀਜਾ।
ਥੋੜੇ ਹੁਣ ਤੁਸੀਂ ਦੇ ਬਈ ਇਹਦੇ ਵਿੱਚ ਇਹਦੇ ਵਿੱਚ ਮੈਂ ਕੁਝ ਨਹੀਂ ਕਹਿ ਸਕਦਾ ਜੀ
ਆ ਤਾਂ ਮੇਰੀ ਮੈਂ ਮੰਨ ਗਿਆ, ਮੈਂ ਮੰਨ ਗਿਆ। ਹੁਣ ਇਹ 10 ਦਿਨ ਲਾ ਕੇ ਆਈ ਆ ਨਾ, ਪਹਿਲਾਂ ਮੈਂ ਘੁੰਮਿਆ ਵਾਂ।
ਦਸ ਦਿਨ ਕਿੱਥੇ?
ਉਹ ਤੋਂ ਬਾਅਦ ਦੇ ਵਿੱਚ ਇਹ ਜਾਇਆ ਹੋਊਗੀ ਜੇ 15 ਦਿਨ ਲਾਇਆ ਹੋਊ, ਠੀਕ ਆ?
ਲਾ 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 ਜੀਜੇ ਨਾ ਤੂੰ ਤਾਂ ਤੂੰ ਤਾਂ ਗੁਰਦੁਆਰੇ ਜਾਣਾ ਹੈ, ਜੀਜੇ ਜੀਜੇ ਮੇਰੀ ਲੱਗ
ਮੈਂ ਪਹਿਲਾਂ ਲਾਇਆ ਮੈਂ 10 ਦਿਨ। ਬੋਲ।
ਹਾਲੇ ਤਾਂ ਪਹਿਲਾਂ ਤੁਸੀਂ ਗੁਰਦੁਆਰੇ ਜਾਣਾ ਹੈ
ਗੁਰਦੁਆਰੇ ਦੀ ਗੱਲ ਕਰਦਾ ਮੈਂ ਮਨੀਕਰਨ ਸਾਹਿਬ।
ਨਹੀਂ ਨਹੀਂ ਉਹ ਤਾਂ ਬਾਅਦ ਚ ਜਾਏ ਜੀਜੇ ਜਦ ਮਰਜੀ ਟੂਰਿਸਟ ਨਿਕਲ ਜੀ।
ਮੈਂ ਮਨੀਕਰਨ ਸਾਹਿਬ ਤਾਂ ਜਾਇਆ ਵਾਂ।
ਮਾਨੀ ਆਹ ਕੰਮ ਪੂਰਾ ਹੋ ਜਾਵੇ ਫਿਰ ਉਹ ਤੋਂ ਬਾਅਦ ਵਗ ਜਿਓ
ਸਾਡਾ ਕੰਮ ਤਾਂ ਪੂਰਾ ਹੋ ਗਿਆ।
ਇੱਥੇ ਕੌਣ ਆ?
ਜੀਜੇ ਤੇ ਸੁੱਕ ਲਾ ਕੰਮ ਪੂਰਾ ਕਰਦੇ ਫਿਰ ਤੈਨੂੰ ਅਸੀਂ ਭੇਜੂਗੇ।
ਇੱਥੇ ਕੌਣ ਆ? ਖੜ ਜਾ, ਇੱਥੇ ਕੌਣ ਆ?
ਇੱਥੇ ਤਾਂ ਕੋਈ ਹੈ ਨਹੀਂ
ਫੇਰ ਇਹ
ਨਾ ਕੋਈ ਕਰੂੰਗੇ ਇੰਤਜ਼ਾਮ।
ਉਹਦਾ ਹੱਲ ਕਰਾਂਗੇ।
ਨਹੀਂ, ਉਹ ਨਹੀਂ ਗੱਲ ਮੈਂ ਕਰਦਾ। ਤੂੰ ਕਹਿੰਦੀ ਮੈਂ ਹੁਣ ਮਹੀਨਾ ਨਹੀਂ ਮੁੜਨਾ।
ਹਾਂਜੀ। ਹਮ।
ਵੀ ਤੇਰੇ ਮਹੀਨੇ ਤੇ ਪਹਿਲਾਂ ਵੀ ਮੈਂ ਨਾ ਦਸ ਦਿਨ ਕਿਤੇ ਲਾਇਆ ਵਾਂ।
ਨਹੀਂ ਜੀਜੇ ਸਾਡਾ ਕੰਮ ਪਹਿਲਾਂ ਹੈਗਾ ਹੈ। ਜੀਜੇ ਸਾਡਾ ਕੰਮ ਪਹਿਲਾਂ ਤੂੰ ਐ ਕਹੋ ਵੀਰ।
ਫਿਰ ਸਾ- ਫਿਰ ਸਾਡਾ ਕਾਰਜ ਰੁਕ ਜੂਗਾ ਜੀ ਤੁਹਾਡੇ ਬਿਨਾਂ ਕਾਰਜ ਨਹੀਂ ਚੜਨਾ
ਆ
ਨਹੀਂ, ਮੇਰੀ ਗੱਲ ਸੁਣ ਲਾ। ਇਹ ਤਾਂ ਨਾ ਇੱਕ ਕਹਿੰਦੇ ਨੇ ਹੁੰਦੇ ਕਹਾਵਤ ਸੁਣ ਲਈ। ਕਿਸੇ ਬਿਨਾਂ ਕਹਿੰਦਾ ਗੱਡੀ ਰੁਕਦੀ ਨਹੀਂ ਹੁੰਦੀ।
ਉਹ ਤਾਂ ਤੁਹਾਡੀ ਗੱਲ ਠੀਕ।
ਕਿਸੇ ਬਿਨਾਂ ਕਾਰਜਗਾਰ ਰੁਕਦੇ ਨਹੀਂ ਹੁੰਦੇ। ਇਹ ਗੱਲ ਹੁੰਦੀ ਆ ਸਾਰੀ ਪਿਆਰ ਦੀ।
ਨਾ ਜੀ ਨਾ
ਪਿਆਰ ਦੀ ਯਾਰ ਜ਼ੋਰ ਦੀ ਜਿੱਥੇ ਜ਼ੋਰ ਚੱਲਦਾ
ਜੋੜ।
ਜ਼ੋਰ ਦੀ ਜਿੱਥੇ ਜ਼ੋਰ ਆ ਉੱਥੇ ਹੀ ਗਏ ਥੋ- ਤੁਹਾਨੂੰ ਤਾਂ ਹੀ ਗਿਆ ਹੈਗਾ ਨਾ ਹੁਣ ਤੁਹਾਡੇ ਤੇ ਹੀ ਜ਼ੋਰ ਆ ਹੁਣ ਹੋਰ ਕਿੱਥੇ।
ਹੋਵੇ। ਹਾਂ।
ਚਲੋ ਬਾਕੀ ਹੁਣ ਛੱਡੋ ਜੀ, ਸਾਡੇ ਸਿਲਸਿਲੇ ਇੱਦਾਂ ਹੀ ਚੱਲਦੇ ਰਹਿਣੇ ਆ ਜੀ। ਤੇ ਕਰਿਓ ਅਰਦਾਸ ਵੀ ਹੁਣ ਮੇਰੇ ਸਾਲੇ ਦਾ ਚੜ੍ਹ ਜਵੇ ਜੀ ਮੰਗਣਾ ਸਿਰੇ, ਹਨਾ।
ਤੇ ਬਾਕੀ ਆਪਾਂ ਤੁਹਾਨੂੰ ਹੁਣ ਵੀਡੀਓ ਵਿੱਚ ਦਿਖਾਉਂਦੇ ਜਾਵਾਂਗੇ ਵੀ ਸ਼ਾਇਦ ਅਸੀਂ ਵੀਡੀਓ ਨਾ ਬਣਾ ਸਕੀਏ ਕਿਉਂਕਿ ਜਿਹੜਾ ਮਾੜਾ ਮੋਟਾ ਕੋਈ ਲੈਣਾ ਦੇਣਾ ਉਹ ਆਪਾਂ ਜ਼ਰੂਰ ਬਣਾਵਾਂਗੇ, ਪਰ ਵੀਡੀਓ ਦਾ ਸਿਸਟਮ ਐਦਾਂ ਹੈ ਵੀ ਜਿਹੜੇ ਕੁੜੀ ਵਾਲੇ ਉਹ ਇਤਰਾਜ਼ਬਾਜ਼ੀ ਨਾ ਕਰਨ ਤਾਂ ਆਪਾਂ ਬਣਾਵਾਂਗੇ। ਜੇ ਅਗਲੇ ਨੇ ਇਤਰਾਜ਼ਬਾਜ਼ੀ ਕੀਤੀ ਫਿਰ ਆਪਾਂ ਸੌਰੀ ਫੀਲ ਹਨਾ, ਫਿਰ ਆਪਾਂ ਆਪਣੇ ਘਰ ਬਣਾ ਸਕਦੇ ਹਾਂ ਹਨਾ,
ਹਾਂ।
ਜੋ ਆਪਾਂ ਨੇ ਸਮਾਨ ਲੈਣਾ।
ਤੇ ਆਪਾਂ ਆਪਣੇ ਘਰੇ ਬਣਾ ਸਕਦੇ ਹਾਂ ਜੀ, ਜੋ ਵੀ ਹੈ ਸਾਡਾ ਕਾਰ ਵਿਹਾਰ, ਜੋ ਵੀ ਹੈ ਮਾੜਾ ਮੋਟਾ ਗਰੀਬੀ ਦਾ ਵਾ, ਜੋ ਵੀ ਕਰਨਾ ਹੈ। ਪਰ ਇਹਦੀ ਬੰਦੇ ਦੀ ਇਹਨਾਂ ਦੀ ਇੱਕ ਡਿਮਾਂਡ ਆ, ਇਹ ਕਹਿੰਦੇ ਨਾ ਕੁਛ ਲੈਣਾ ਨਾ ਕੁਛ ਦੇਣਾ, ਚੁੱਪ ਕਰਕੇ ਗੁਰਦੁਆਰੇ ਚੁੱਪ ਕਰਕੇ ਸੁ- ਸੁੱਖਾ ਸਾਦਾ ਆਨੰਦ ਕਾਰਜ ਕੁੜੀ ਦੇ ਕਰਵਾਇਓ।
ਅਸੀਂ ਗਰੀਬੀ ਦਾ ਬਾਈ ਕਰਨਾ ਜੀ। ਅਸੀਂ ਵਿਆਹ ਨਹੀਂ ਕਰਨਾ। ਨਾ ਦੇ।
ਅਸੀਂ ਆਪਣੇ ਘਰ ਦੇ ਵਿੱਚ ਚਾਹੇ ਚਾਹ ਪੀਏ, ਚਾਹੇ ਪੀਏ ਕੌਫੀ, ਚਾਹੇ ਪ੍ਰਾਹੁਣਿਆਂ ਨੂੰ ਰਜਾ ਦਈਏ, ਪਰ ਉੱਦਣ ਸਾਡਾ ਪੂਰਾ ਜ਼ੋਰ ਹੋਊਗਾ। ਹੁਣ ਇਹ ਨਹੀਂ ਪਤਾ ਵੀ ਕਿਹਦੇ ਤਰੀਕੇ ਨਾਲ ਜ਼ੋਰ ਹੋਊਗਾ, ਬਾਅਦ ਚ ਪਤਾ ਲੱਗੂਗਾ।
ਨਾ ਨਾ ਉਹ ਤਾਂ ਪੂਰਾ ਕਰਾਂਗੇ ਜੀ।
ਚਲੋ ਬਾਕੀ ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜੀ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।